ਦੋਸਤੋ, ਇਹੋ ਜਿਹੇ ਜਿੰਦਰੇ ਤੁਸੀਂ ਕਦੇ ਨਹੀਂ ਵੇਖੇ ਹੋਣੇ, ਜਿਹੜੇ ਕਿ ਚਾਰਾਂ ਚਾਰਾਂ ਚਾਬੀਆਂ, ਪੰਜਾਂ ਪੰਜਾਂ ਚਾਬੀਆਂ ਦੇ ਨਾਲ ਹੀ ਜਿੰਦਰੇ ਖੁੱਲ੍ਹਦੇ ਆ। ਪਰ ਇਹ ਜਿੰਦਰੇ ਬੜੇ ਪੁਰਾਣੇ ਆ ਤੇ ਤੁਸੀਂ ਧਿਆਨ ਨਾਲ ਵੀਡੀਓ ਵੇਖਿਓ, ਜਿਹੜੇ ਜਿੰਦਰੇ ਆ ਆਸਾਨੀ ਨਾਲ ਨਹੀਂ ਖੁੱਲ੍ਹਦੇ ਕਿ ਜਿਵੇਂ ਆਪਣੇ ਹੁਣ ਅੱਜ ਦੇ ਕੱਲ੍ਹ ਦੇ ਲੌਕ ਆ ਜਿਹੜੇ ਆਸਾਨੀ ਨਾਲ ਖੁੱਲ੍ਹ ਜਾਂਦੇ ਆ, ਜਾਂ ਚੋਰ ਉਹਨਾਂ ਨੂੰ ਕੱਟ ਦਿੰਦੇ ਹਨ, ਕਟਰ ਦੇ ਨਾਲ ਵਗੈਰਾ ਉਹ ਕੱਟੇ ਜਾਂਦੇ ਆ। ਪਰ ਜਿਹੜੇ ਇਹ ਲੌਕ ਆ, ਇਹਨਾਂ ਨੂੰ ਬਈ ਚਾਬੀਆਂ ਹੀ ਨਹੀਂ ਲੱਗਦੀਆਂ। ਪਹਿਲਾਂ ਇਹੀ ਨਹੀਂ ਪਤਾ ਲੱਗਦਾ ਵੀ ਇਹਨਾਂ ਲੌਕ ਆ ਖੁੱਲ੍ਹਣਗੇ ਕਿਵੇਂ ਤੇ ਚਾਬੀ ਕਿਹੜੇ ਹਿਸਾਬ ਨਾਲ ਲੱਗੂਗੀ। ਬਾਈ, ਇੱਕ ਇੱਕ ਚਾਬੀ ਨਾਲ ਇਹ ਲੌਕ ਨਹੀਂ ਖੁੱਲ੍ਹਦੇ, ਘੱਟ ਤੋਂ ਘੱਟ ਪੰਜ ਪੰਜ, ਤਿੰਨ ਤਿੰਨ, ਚਾਰ ਚਾਰ ਚਾਬੀਆਂ ਦੇ ਨਾਲ ਇਹ ਜਿਹੜੇ ਆ ਲੌਕ ਆ ਖੁੱਲ੍ਹਦੇ ਆ। ਬੜੇ ਕਮਾਲ ਦੇ ਹੀ ਲੌਕ ਆ ਇਹ, ਤੁਸੀਂ ਧਿਆਨ ਨਾਲ ਵੇਖਿਓ। ਪਹਿਲਾਂ ਇਹ ਜਿਹੜੇ ਲੌਕ ਹੁੰਦੇ ਸੀ, ਪੁਰਾਣੇ ਬਜ਼ੁਰਗ ਹੁੰਦੇ ਸੀ ਜਿਹੜੇ ਇਸ ਤਰ੍ਹਾਂ ਦੇ ਲੌਕ ਆ ਆਪਣੇ ਘਰਾਂ ਦੇ ਵਿੱਚ ਵਰਤਦੇ ਹੁੰਦੇ ਸੀ, ਜਾਂ ਤਿਜੋਰੀ ਨੂੰ ਲਾਉਣ ਵਾਸਤੇ ਲੌਕ ਆ ਜਿਹੜੇ ਵਰਤੇ ਜਾਂਦੇ ਸੀ। ਜ਼ਿਆਦਾਤਰ ਅਮੀਰ ਲੋਕ ਜਿਹੜੇ ਉਦੋਂ ਦੇ ਹੁੰਦੇ ਸੀ, ਉਹ ਲੌਕ ਇਹਨਾਂ ਲੌਕਾਂ ਨੂੰ ਵਰਤਦੇ ਹੁੰਦੇ ਸੀਗੇ। ਇਹ ਲੌਕ ਆ ਜਿਹੜੇ ਇੱਕ ਇੱਕ ਚਾਬੀ ਨਾਲ ਨਹੀਂ ਖੁੱਲ੍ਹਦੇ ਹੁੰਦੇ ਸੀਗੇ, ਤਿੰਨ ਤਿੰਨ, ਚਾਰ ਚਾਰ ਚਾਬੀਆਂ ਇਹਨਾਂ ਨੂੰ ਲਾਉਣੀਆਂ ਪੈਂਦੀਆਂ ਸੀ ਤੇ ਫਿਰ ਜਾ ਕੇ ਇਹ ਲੌਕ ਆ ਜਿਹੜੇ ਖੁੱਲ੍ਹਦੇ ਹੁੰਦੇ ਸੀਗੇ। ਤੁਸੀਂ ਵੀਡੀਓ ਧਿਆਨ ਨਾਲ ਵੇਖੋ ਵੀ ਇੱਕ ਇੱਕ ਲੌਕ ਨੂੰ ਘੱਟ ਤੋਂ ਘੱਟ ਦੋ ਦੋ, ਤਿੰਨ ਤਿੰਨ ਚਾਬੀਆਂ ਲੱਗਦੀਆਂ ਤੇ ਫਿਰ ਇਹ ਖੁੱਲ੍ਹਦੇ ਆ ਲੌਕ। ਇਹ ਬੜੇ ਕਮਾਲ ਦੇ ਲੌਕ ਆ, ਜਿਵੇਂ ਬਿੱਛੂ ਟਾਈਪ ਲੌਕ ਹੋ ਜਾਂਦੇ ਸੀਗੇ, ਜਿਵੇਂ ਹੋਰ ਕਈ ਪ੍ਰਕਾਰ ਦੇ ਲੌਕ ਆ ਹਨਾ। ਇਹ ਤੁਹਾਡੇ ਸਾਹਮਣੇ ਹੀ ਆ, ਕਿੰਨੇ ਸੋਹਣੇ ਲੌਕ ਆ ਤੇ ਇਹਨਾਂ ਦਾ ਜਿਹੜੀ ਸ਼ੇਪ ਵੀ ਬੜੀ ਸੋਹਣੀ ਦਿੱਤੀ ਜਾਂਦੀ ਸੀ ਲੋਕਾਂ ਦੀ, ਤੇ ਛੇਤੀ ਕਿਤੇ ਇਹਨਾਂ ਲੌਕਾਂ ਨੂੰ ਖੋਲ੍ਹਣ ਲਈ ਪਤਾ ਹੀ ਨਹੀਂ ਲੱਗਦਾ ਸੀ ਵੀ ਇਹ ਲੌਕ ਆ ਜਿਹੜੇ ਕਿਵੇਂ ਖੁੱਲ੍ਹਣਗੇ। ਕਮਾਲ ਦੇ ਲੌਕ ਆ ਇਹ। ਜੇ ਆਪਾਂ ਇੱਕ ਵਾਰੀ ਖੋਲ੍ਹਿਆ ਲੌਕ ਤਾਂ ਫੇਰ ਹੀ ਇਹਨੂੰ ਖੋਲ੍ਹ ਸਕਦੇ ਹਾਂ। ਜੇ ਆਪਾਂ ਫਰਜ਼ ਗੱਲ ਆ ਆਪਾਂ ਖੋਲ੍ਹਣੇ ਹੋਣ ਤੇ ਬਈ ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਇਹ ਲੌਕ ਖੁੱਲ੍ਹਣਗੇ ਕਿਵੇਂ। ਇਹ ਮਿਸਤਰੀ ਦੱਸ ਸਕਦੇ ਸੀ ਉਦੋਂ ਵੀ ਇਹ ਲੌਕ ਆ, ਜੇ ਬਾਈ ਚਾਂਸ ਚਾਬੀ ਇਹਨਾਂ ਦੀ ਗੁੰਮ ਹੋ ਜਾਂਦੀ ਸੀ ਤਾਂ ਬਈ ਇਹ ਲੌਕ ਖੁੱਲ੍ਹਦੇ ਨਹੀਂ ਸੀਗੇ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਇਹਨਾਂ ਦੀ ਰੀਜਨਲ ਚਾਬੀ ਹੁੰਦੀ ਸੀ, ਉਹਨਾਂ ਚਾਬੀਆਂ ਨਾਲ ਹੀ ਜਿਹੜੇ ਲੌਕ ਆ ਖੁੱਲ੍ਹਦੇ ਹੁੰਦੇ ਸੀਗੇ ਤੇ ਡੁਪਲੀਕੇਟ ਇਹਨਾਂ ਦੀਆਂ ਚਾਬੀਆਂ ਦਰਅਸਲ ਉਦੋਂ ਬਣਦੀਆਂ ਨਹੀਂ ਹੁੰਦੀਆਂ ਸੀਗੀਆਂ ਤੇ ਨਾ ਹੀ ਇਹ ਡੁਪਲੀਕੇਟ ਚਾਬੀ ਨਾਲ ਖੁੱਲ੍ਹਦੇ ਸੀਗੇ। ਫਿਰ ਇਹਨਾਂ ਨੂੰ ਜ਼ਿਆਦਾਤਰ ਤੋੜਨਾ ਹੀ ਪੈਂਦਾ ਸੀਗਾ। ਤੋੜਨੇ ਵੀ ਬੜੇ ਮੁਸ਼ਕਲ ਹੁੰਦੇ ਸੀ ਲੌਕ, ਕਿਉਂਕਿ ਪੱਕੇ ਲੋਹੇ ਦੇ ਬਣੇ ਹੁੰਦੇ ਸੀਗੇ ਤੇ ਆਸਾਨੀ ਨਾਲ ਬਈ ਇਹ ਲੌਕ ਟੁੱਟਦੇ ਨਹੀਂ ਸੀ ਤੇ ਨਾ ਹੀ ਇਹ ਖੁੱਲ੍ਹਦੇ ਸੀਗੇ। ਕਮਾਲ ਦੇ ਲੌਕ ਆ। ਕਈ ਪਿੱਤਲ ਦੇ ਲੌਕ ਉਦੋਂ ਹੁੰਦੇ ਸੀਗੇ, ਕਈ ਮਜ਼ਬੂਤ ਲੋਹੇ ਦੇ ਲੌਕ ਹੁੰਦੇ ਸੀਗੇ। ਬੜੇ ਕਮਾਲ ਦੇ ਲੌਕ ਹੁੰਦੇ ਸੀ ਬਈ ਇਹ। ਤਿੰਨ ਤਿੰਨ, ਚਾਰ ਚਾਰ ਚਾਬੀਆਂ ਦੇ ਨਾਲ ਇਹ ਜਿਹੜੇ ਲੌਕ ਖੁੱਲ੍ਹਦੇ ਹੁੰਦੇ ਸੀਗੇ ਤੇ ਆਪਣੇ ਵਰਗੇ ਤੋਂ ਇਹ ਯਾਨੀ ਕਿ ਖੁੱਲ੍ਹ ਨਹੀਂ ਸਕਦੇ ਸੀ ਇੱਕ ਚਾਬੀ ਦੇ ਨਾਲ। ਹੁਣ ਵਾਲੇ ਲੌਕ ਆ ਜਿਹੜੇ ਜ਼ਿਆਦਾਤਰ ਇੱਕ ਚਾਬੀ ਵਾਲੇ ਹੀ ਆਉਂਦੇ ਆ, ਜਾਂ ਹੁਣ ਜਿਹੜੇ ਨੰਬਰਿੰਗ ਆ ਗਈ, ਪਾਸਵਰਡ ਵਾਲੇ ਆ ਗਏ ਆ ਲੌਕ ਹਨਾ, ਪਰ ਉਹ ਵੀ ਪਾਸਵਰਡ ਵਾਲੇ ਵੀ ਲੌਕ ਆ ਜਿਹੜੇ ਆਸਾਨੀ ਦੇ ਨਾਲ ਖੁੱਲ੍ਹ ਜਾਂਦੇ ਆ, ਪਰ ਜਿਹੜੇ ਇਹ ਲੌਕ ਆ, ਇਹ ਨਹੀਂ ਲੌਕ ਖੁੱਲ੍ਹਦੇ ਸੀਗੇ। ਇਹ ਕਮਾਲ ਦੇ ਲੌਕ ਸੀਗੇ, ਬੜੇ ਪੁਰਾਣੇ ਲੌਕ ਆ ਇਹ, ਹੁਣ ਵੀ ਮਿਲਦੇ ਆ ਲੌਕ ਇਹ, ਪਰ ਬੜੇ ਕਮਾਲ ਦੇ ਲੌਕ ਹੁੰਦੇ ਸੀ ਉਦੋਂ। ਪੁਰਾਣੇ ਬਜ਼ੁਰਗ ਵੀ ਬੜੇ ਕਮਾਲ ਦੇ, ਯਾਨੀ ਦਿਮਾਗ ਦੇ ਨਾਲ ਲੌਕ ਬਣਾਉਂਦੇ ਹੁੰਦੇ ਸੀ ਉਦੋਂ ਮਿਸਤਰੀ, ਤੇ ਆਸਾਨੀ ਨਾਲ ਲੌਕ ਆ ਜਿਹੜੇ ਖੁੱਲ੍ਹਦੇ ਨਹੀਂ ਸੀਗੇ।
ਬੜੇ ਕਮਾਲ ਦੇ ਲੌਕ ਸੀਗੇ। ਤੁਸੀਂ ਧਿਆਨ ਨਾਲ ਵੀਡੀਓ ਵੇਖਿਓ, ਐਂਡ ਤੱਕ ਜ਼ਰੂਰ ਵੀਡੀਓ ਜ਼ਰੂਰ ਵੇਖਿਓ। ਕਮੈਂਟ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਤੁਸੀਂ ਵੀ ਤੁਹਾਨੂੰ ਇਹ ਜਿਹੜੇ ਲੌਕ ਆ ਕਿੱਦਾਂ ਦੇ ਲੱਗੇ। ਬੜੇ ਕਮਾਲ ਦੇ ਲੌਕ ਆ ਇਹ, ਬੜੇ ਪੁਰਾਣੇ ਲੌਕ ਆ, ਯਾਨੀ ਕਿ ਅੱਜ ਕੱਲ੍ਹ ਲੌਕ ਇਹ ਆਉਂਦੇ ਹੀ ਨਹੀਂਗੇ। ਜੇ ਆਪਾਂ ਮਿਸਤਰੀ ਨੂੰ ਕਹੀਏ ਤਾਂ ਫਿਰ ਵੀ ਇਹ ਜ਼ਿਆਦਾਤਰ ਬਣਦੇ ਨਹੀਂ, ਅੱਜ ਕੱਲ੍ਹ ਤਾਂ ਸਾਦੇ ਲੌਕ ਆ ਗਏ ਆ, ਪਰ ਇਹ ਬੜੇ ਪੁਰਾਣੇ ਲੌਕ ਆ ਤੇ ਬੜੇ ਕਮਾਲ ਦੇ ਲੌਕ ਆ ਬਈ ਇਹ। ਐਂਡ ਤੱਕ ਵੀਡੀਓ 'ਚ ਤੁਸੀਂ ਜ਼ਰੂਰ ਵੇਖਿਓ।